ਗੁਰਮੁਖ ਜੀ, ਮਿਡਲ ਈਸਟ ਦੀ ਜੰਗ ਦੇ ਕੀ ਹਾਲਾਤ ਆ ਹੁਣ, ਜਿਹੜੇ ਮੌਜੂਦਾ ਹਾਲਾਤ ਆ, ਤੇ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ Donald Trump ਦਾ ਕੀ ਬਿਆਨ ਆਇਆ ਇਸ ਜੰਗ ਦੇ ਚੱਲਦਿਆਂ? ਜੀ।
ਅਸਲ ਦੇ ਵਿੱਚ ਮਿਡਲ ਈਸਟ ਦੀ ਜਦੋਂ ਆਪਾਂ ਗੱਲਬਾਤ ਕਰਦੇ ਹਾਂ ਤੇ ਜਿਹੜੀਆਂ ਦੋ ਜੰਗਾਂ ਉੱਥੇ ਚੱਲਦੀਆਂ ਪਈਆਂ ਬਰਾਬਰ ਰੂਪ ਦੇ ਵਿੱਚ, ਇੱਕ ਹੈਗਾ ਜੀ ਇਜ਼ਰਾਈਲ ਹਮਾਸ ਤੇ ਲਬਨਾਨ ਦੇ ਜਿਹੜੇ ਹੈਜ਼ਬੁੱਲਾ ਹੈਗਾ ਆ ਬਾਗੀ ਗਰੁੱਪ, ਉਹਨਾਂ ਦਰਮਿਆਨ ਜਿਹੜਾ ਟਕਰਾਅ ਚੱਲ ਰਿਹਾ, ਜੰਗ ਚੱਲ ਰਹੀ ਆ। ਦੂਜਾ ਹੈਗਾ ਸੀ ਰੂਸ ਯੂਕਰੇਨ ਦੇ ਵਿੱਚ। ਜਿਵੇਂ ਕਿ ਅਸੀਂ ਪਹਿਲੀਆਂ ਖਬਰਾਂ 'ਚ ਇਹ ਕਵਰ ਕੀਤਾ ਸੀਗਾ ਕਿ ਜਿਹੜੇ Donald Trump ਨਵੇਂ ਚੁਣੇ ਗਏ ਰਾਸ਼ਟਰਪਤੀ ਅਮਰੀਕਾ ਦੇ ਹਾਲੇ ਜਿਨ੍ਹਾਂ ਕਿ ਅਹੁਦਾ ਸੰਭਾਲਣਾ ਜਨਵਰੀ ਦੇ ਵਿੱਚ, ਉਹਨਾਂ ਨੇ ਆਪਣੀ ਚੋਣ ਕੈਂਪੇਨ ਦਰਮਿਆਨ ਇਹ ਦਾਅਵਾ ਕੀਤਾ ਸੀਗਾ ਕਿ ਜਦੋਂ ਵੀ ਉਹ ਰਾਸ਼ਟਰਪਤੀ ਬਣਨਗੇ ਤਾਂ ਆਪਣੀਆਂ ਜੰਗਾਂ ਨੂੰ ਖਤਮ ਕਰ ਦੇਣਗੇ, ਭਾਵ ਹੈ ਕਿ ਉਹ ਸਾਰੀ ਸਹਿਮਤੀ ਜਿਹੜੀ ਆ ਇਹਦੇ ਤੇ ਬਣਾ ਲੈਣਗੇ। ਹਾਲਾਂਕਿ ਪਿਛਲੇ ਸਮੇਂ ਦਰਮਿਆਨ ਜੰਗਬੰਦੀ ਵੀ ਹੋਈ, ਕੁਛ ਆਪਾਂ ਇਹ ਕਹਿ ਸਕਦੇ ਹਾਂ ਕਿ ਜੰਗਬੰਦੀ ਹੁੰਦੀ ਨਜ਼ਰ ਆਈ ਕਿ ਦੋ ਹਜ਼ਬੁੱਲਾ ਜਿਹੜਾ ਲਬਨਾਨ ਦਾ ਬਾਗੀ ਗਰੁੱਪ ਹੈਗਾ ਤੇ ਇਜ਼ਰਾਈਲ ਦੇ ਦਰਮਿਆਨ ਦੇਸ਼ਾਂ ਦੇ ਵਿੱਚ ਪੈ ਕੇ ਜੰਗਬੰਦੀ ਕਰਵਾਈ ਸੀ ਪਰਮਿੰਦਰ, ਕਿ ਐਟਲੀਸਟ ਤੋਂ ਜਿਹੜਾ ਆ ਗੋਲੀਬੰਦੀ ਹੋਣੀ ਚਾਹੀਦੀ ਆ ਤਾਂ ਜੋ ਠੰਡ ਠੰਡਾਲਾ ਹੋਵੇ ਉਸ ਖੇਤਰ ਦੇ ਵਿੱਚ।
ਜੀ।
ਬਹੁਤ ਸਾਰੇ ਜਿਹੜੇ ਲਬਨਾਨ ਦੇ ਲੋਕ ਸੀਗੇ ਉਹ ਵਾਪਸ ਮੁੜਦੇ ਵੀ ਦਿਖਾਈ ਦਿੱਤੇ ਸੀਗੇ ਕਿ ਜਿਹੜੇ ਲੋਕਾਂ ਨੂੰ ਖੁਸ਼ੀ ਹੋਈ ਸੀ ਕਿ ਐਟਲੀਸਟ ਅਸੀਂ ਹੁਣ ਵਾਪਸ ਮੁੜ ਸਕਾਂਗੇ ਆਪਣੇ ਘਰਾਂ ਨੂੰ। ਲੇਕਿਨ ਥੋੜੇ ਸਮੇਂ ਬਾਅਦ ਹੀ ਦੋਵਾਂ ਧਿਰਾਂ ਦੇ ਵਿੱਚ ਆਪਸੀ ਜਿਹੜਾ ਟਕਰਾਅ ਪੈਦਾ ਸ਼ੁਰੂ ਹੋਣਾ ਸ਼ੁਰੂ ਹੋਣਾ ਹੋਇਆ, ਜਿਹਦੇ ਵਿੱਚ ਇਲਜ਼ਾਮ ਇਹ ਲੱਗੇ ਸੀਗੇ ਕਿ ਦੋਵਾਂ ਧਿਰਾਂ ਨੇ ਜੰਗਬੰਦੀ ਦੀਆਂ ਉਲੰਘਣਾ ਕੀਤੀਆਂ ਨੇ। ਤੇ ਅੱਜ ਦੁਬਾਰਾ ਇਹ ਗੱਲ ਸਾਹਮਣੇ ਜਦੋਂ ਆ ਗਈ ਆ ਹੁਣ ਕਿ ਹੁਣ ਦੁਬਾਰਾ ਜਿਹੜਾ ਹਿਜ਼ਬੁੱਲਾ ਹੈਗਾ ਲਬਨਾਨ ਦਾ ਬਾਗੀ ਗਰੁੱਪ ਹੈ, ਉਹਨੇ ਦੁਬਾਰਾ ਹਮਲੇ ਕਰ ਦਿੱਤੇ ਆ। ਭਾਵ ਆ ਕਿ ਜਿਹੜਾ ਹਿਜ਼ਬੁੱਲਾ ਆ ਉਹਨੇ ਅਟੈਕ ਕੀਤਾ ਇਜ਼ਰਾਈਲ ਦੇ ਉੱਪਰ ਤੇ ਗਿਆਰਾਂ ਲੋਕਾਂ ਦੀ ਜਿਹੜੀ ਮੌਤ ਹੋ ਗਈ ਆ ਜੀ ਉੱਥੇ।
ਜੀ।
ਜਿਹੜਾ ਸੀਜ਼ ਫਾਇਰ ਹੋਇਆ ਸੀ ਉਹਦੀ ਉਲੰਘਣਾ ਹੋ ਗਈ ਆ, ਭਾਵ ਉਹਦੀ ਲਿਮਟ ਹੋ ਗਈ ਆ। ਦੂਜੇ ਪਾਸੇ ਜਿਹੜੇ ਨਵੇਂ ਚੁਣੇ ਗਏ ਰਾਸ਼ਟਰਪਤੀ ਅਮਰੀਕਾ ਦੇ Donald Trump ਹੈਗੇ, ਉਹਨਾਂ ਦਾ ਵੀ ਬੜਾ ਸਖਤ ਬਿਆਨ ਆਇਆ, ਜਿਹੜੇ ਕਿ ਜੰਗਾਂ ਖਤਮ ਕਰਨ ਦੀ ਗੱਲ ਕਰਦੇ ਆ। ਉਹਨਾਂ ਨੇ ਇਹ ਗੱਲ ਕਹੀ ਕਿ ਜੇ ਤਾਂ ਮੇਰੇ ਅਹੁਦਾ ਸੰਭਾਲਣ ਤੋਂ ਪਹਿਲਾਂ ਪਹਿਲਾਂ ਇਹ ਜੰਗਾਂ ਇਹ ਜਿਹੜਾ ਜਿਹੜੇ ਇਜ਼ਰਾਈਲ ਦੇ ਕੁਛ ਇੱਕ ਬੰਧਕ ਬਣਾਏ ਹੋਏ ਆ ਹਮਾਸ ਨੇ ਉਸ ਸਮੇਂ ਦੇ ਉੱਪਰ ਇੱਕ ਸਾਲ ਪਹਿਲਾਂ, ਜਿਹੜੇ ਘੱਟੋ ਘੱਟ ਵੀ ਸੱਤ ਅਕਤੂਬਰ ਵੀਹ ਸੌ ਤੇਈ ਤੋਂ ਕਾਫੀ ਗਿਣਤੀ ਦੇ ਵਿੱਚ ਇਜ਼ਰਾਈਲ ਦੇ ਨਾਗਰਿਕ ਹਮਾਸ ਨੇ ਬੰਧਕ ਬਣਾਏ ਹੋਏ ਆਪਣੇ ਕੋਲ, ਜਿਹੜਾ ਜਿਹੜਾ Donald Trump ਨੇ ਉਹਨਾਂ ਦਾ ਇਹ ਬਿਆਨ ਆਇਆ ਕਿ ਜੇ ਇਹਨਾਂ ਨੂੰ ਰਿਲੀਜ਼ ਨਹੀਂ ਕੀਤਾ ਜਾਂਦਾ ਹਮਾਸ ਵੱਲੋਂ ਤਾਂ ਜਦੋਂ ਮੈਂ ਅਹੁਦਾ ਸੰਭਾਲਦਾ ਤਾਂ ਉਹਨਾਂ ਨੂੰ ਆਪਣੇ ਇਹਦੇ ਸਿੱਟੇ ਬੜੇ ਭਾਰੀ ਭੁਗਤਣੇ ਪੈਣਗੇ।
ਜੀ।
ਸੋ ਕਿੱਥੇ ਜਿਹੜੇ Trump ਸੀਗੇ ਉਹ ਜੰਗ ਨੂੰ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਸੀ ਤੇ ਹੁਣ ਖੁਦ ਹੀ ਉਹ ਜਿਹੜੀਆਂ ਇਸ ਗੱਲ ਤੇ ਧਮਕੀਆਂ ਦੇਣ ਤੇ ਆ ਗਿਆ ਕਿ ਜੇ ਉਹ ਉਹਨਾਂ ਦੇ ਅਕੋਰਡਿੰਗਲੀ ਜਿਹੜਾ ਉੱਥੇ ਸੌਰਟ ਆਊਟ ਨਹੀਂ ਹੁੰਦਾ ਤਾਂ ਉਹ ਵੱਡੀ ਪੱਧਰ ਤੇ ਜਿਹੜਾ ਉੱਥੇ ਜੰਗ ਛੇੜਨ ਦੀਆਂ ਗੱਲਾਂ ਬਾਤਾਂ ਜਿਹੜੀਆਂ ਹੋਈਆਂ। ਦੂਜੇ ਪਾਸੇ ਚੀਨ ਦੀ ਗੱਲ ਕਰੀਏ ਤਾਂ ਚੀਨ ਨੇ ਵੀ ਜਿਹੜੀ ਧਮਕੀ ਅਮਰੀਕਾ ਨੂੰ ਦਿੱਤੀ ਕਿ ਜਿਹੜਾ ਤਾਈਵਾਨ ਆ ਉਹਦੇ ਵਿੱਚ ਜਿਹੜਾ ਫੰਡਿੰਗ ਕਰ ਰਿਹਾ ਵਾ ਅਮਰੀਕਾ ਉਹ ਬੰਦ ਕਰੇ, ਉਹ ਦਖਲਅੰਦਾਜ਼ੀ ਇਸ ਚੀਜ਼ ਨੂੰ ਬੰਦ ਕਰੇ। ਦੂਜੇ ਪਾਸੇ ਜਿਹੜਾ ਬ੍ਰਿਕ ਹੈਗਾ, ਜਿਹੜਾ ਨਵਾਂ ਗਰੁੱਪ ਜਿਹੜਾ ਪਹਿਲਾਂ ਤੋਂ ਗਰੁੱਪ ਸੀਗਾ ਜਿਹਦਾ ਵਿਸਥਾਰ ਕੀਤਾ ਗਿਆ, ਜਿਹਦੇ ਵਿੱਚ ਭਾਰਤ ਵੀ ਸ਼ਾਮਲ ਹੈ, ਠੀਕ ਹੈ ਜੀ।
ਜੀ।
ਸੋ ਉਸ ਬ੍ਰਿਕ ਦੇ ਵੀ ਹੁਣ ਅੱਗੇ ਵਿਸਥਾਰ ਹੋਰ ਹੋਣ ਦੀਆਂ ਗੱਲਾਂ ਆਈਆਂ ਮੀਟਿੰਗ ਦੇ ਵਿੱਚ। ਐਟਲੀਸਟ ਮਿਡਲ ਈਸਟ ਦੇ ਵਿੱਚ ਜਿਹੜਾ ਤੇਲ ਦਾ ਵੱਡਾ ਕਾਰੋਬਾਰ ਹੈ ਆਪਸ ਵਿੱਚ, ਉਹਦਾ ਲੈਣ ਦੇਣ ਅਮਰੀਕੀ ਡਾਲਰ ਕਰਨ ਦੀ ਬਜਾਏ ਬ੍ਰਿਕ ਦੀ ਕਰੰਸੀ ਬਣਾ ਕੇ ਕਰਨ ਦੀਆਂ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ। ਸੋ ਮੁੱਖ ਰੂਪ ਜਿਹੜੀ ਮਿਡਲ ਈਸਟ ਆ, ਮਿਡਲ ਈਸਟ ਵਿੱਚ ਜੰਗ ਹੈਗੀ ਆ, ਉਹ ਇੱਕ ਦੋ ਗਰੁੱਪਾਂ ਜੰਗ ਨਾ ਹੋ ਕੇ ਆਰਥਿਕਤਾ ਦੀ ਜੰਗ ਹੈਗੀ ਆ।
ਜੀ।
ਦੂਜੇ ਪਾਸੇ ਜਿਹੜਾ ਰੂਸ ਤੇ ਯੂਕਰੇਨ ਦੀ ਗੱਲ ਹੈ, ਰੂਸ ਤੇ ਯੂਕਰੇਨ ਜਿਹੜਾ ਉਹ ਵੀ ਹਾਲੇ ਠੰਡ ਠੰਡੌਲਾ ਕਿਸੇ ਤਰ੍ਹਾਂ ਵੀ ਨਹੀਂ ਹੋਇਆ, ਭਾਵ ਆ ਕਿ ਦੋਵੇਂ ਦੇਸ਼ ਆਮੋ ਸਾਹਮਣੇ ਆ। ਇਹਦੇ ਵਿੱਚ ਹੁਣ ਜਿਹੜੇ Donald Trump ਨੇ, ਕੀ ਵਾਕਿਆ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਖੇਤਰ ਦੇ ਵਿੱਚ ਠੰਡ ਜਿਹੜੀ ਆ ਪਾ ਸਕਣਗੇ, ਭਾਵ ਹੈ ਕਿ ਜਿਹੜੇ ਜਿੰਨੇ ਵੀ ਵਿਵਾਦ ਚੱਲ ਰਹੇ ਆ ਉਹਨਾਂ ਨੂੰ ਆਪਣੇ ਦਾਅਵੇ ਮੁਤਾਬਕ ਸਮੇਟ ਸਕਣਗੇ, ਇਹ ਸਮਾਂ ਦੱਸੂਗਾ ਜੀ।